ਹਿਸਾਰ ਤੋਂ, ਜਿੱਥੇ ਮਹਿੰਦਰਾ ਏਜੰਸੀ, ਮਹਿੰਦਰਾ ਦੇ ਸ਼ੋਰੂਮ ਤੇ ਫਾਇਰਿੰਗ ਹੋਈ ਹੈ, ਏਜੰਸੀ ਤੇ ਫਾਇਰਿੰਗ ਹੋਈ ਹੈ। ਤੀਹ ਰਾਊਂਡ ਕਰੀਬ ਫਾਇਰ ਕੀਤੇ ਗਏ ਨੇ। ਇਸ ਸ਼ੋਰੂਮ ਤੇ ਤੀਹ ਦੇ ਕਰੀਬ ਰਾਊਂਡ ਫਾਇਰ ਕੀਤੇ ਗਏ ਨੇ। ਤਿੰਨ ਬਾਈਕ ਸਵਾਰ ਆਏ ਸੀ, ਤਿੰਨ ਬਾਈਕ ਸਵਾਰਾਂ ਨੇ ਗੋਲੀਆਂ ਚਲਾਈਆਂ ਔਰ ਫਿਰੌਤੀ ਲਈ ਪਰਚੀ ਸੁੱਟ ਕੇ ਚਲੇ ਗਏ। ਸੀਸੀਟੀਵੀ ਦੇ ਵਿੱਚ ਫਾਇਰਿੰਗ ਦੀ ਇਹ ਘਟਨਾ ਕੈਦ ਹੋਈ ਹੈ। ਮਹਿੰਦਰਾ ਦੀ ਏਜੰਸੀ ਹੈ ਹਿਸਾਰ ਦੇ ਵਿੱਚ ਔਰ ਉਸ ਏਜੰਸੀ ਤੇ ਤੀਹ ਰਾਊਂਡ ਫਾਇਰ ਕੀਤੇ ਨੇ ਬਾਈਕ ਸਵਾਰਾਂ ਨੇ। ਬਾਈਕ ਸਵਾਰਾਂ ਵੱਲੋਂ ਫਾਇਰ ਕੀਤੇ ਗਏ ਨੇ। ਤਿੰਨ ਬਾਈਕ ਸਵਾਰ ਆਏ ਸੀ, ਆਉਂਦੇ ਹੀ ਉਹਨਾਂ ਨੇ ਤਾਬੜਤੋੜ ਗੋਲੀਆਂ ਚਲਾਈਆਂ। ਮਹਿੰਦਰਾ ਦਾ ਸ਼ੋਰੂਮ ਹੈ, ਏਜੰਸੀ ਹੈ ਜਿੱਥੇ ਇਹ ਫਾਇਰਿੰਗ ਹੋਈ ਹੈ। ਹਿਸਾਰ ਦੀਆਂ ਤਸਵੀਰਾਂ ਨੇ।
ਆਪਣਾ ਲਿਆਓ ਸੌਦਾ, ਆਪਣਾ ਕੱਢੋ।
ਉਹ ਖੜੇ ਇਹ ਕੌਣ ਹੈ? ਰਿਵਾਲਵਰ ਫਾਇਰਿੰਗ ਕਰ ਰਹੇ।
ਆਪਣਾ ਲਿਆਓ ਸੌਦਾ, ਆਪਣਾ ਕੱਢੋ।
ਉਹ ਖੜੇ ਇਹ ਕੌਣ ਹੈ? ਰਿਵਾਲਵਰ ਫਾਇਰਿੰਗ ਕਰ ਰਹੇ।
ਆਪਣਾ ਲਿਆਓ ਸੌਦਾ, ਆਪਣਾ ਕੱਢੋ।
ਉਹ ਖੜੇ ਇਹ ਕੌਣ ਹੈ? ਰਿਵਾਲਵਰ ਫਾਇਰਿੰਗ ਕਰ ਰਹੇ।
ਤਾਂ ਬਾਈਕ ਸਵਾਰ ਤਿੰਨ ਬਦਮਾਸ਼ ਆਏ ਸੀ ਜੋ ਗੋਲੀਆਂ ਚਲਾ ਕੇ ਚਲੇ ਗਏ ਔਰ ਉਸ ਤੋਂ ਬਾਅਦ ਫਿਰੌਤੀ ਲਈ ਇੱਕ ਪਰਚੀ ਸੁੱਟ ਗਏ। ਦਰਅਸਲ ਇਹ ਮੋਡਸ ਆਪਰੈਂਡੀ ਹੈ ਜੋ ਗੈਂਗਸਟਰ ਨੇ, ਜੋ ਕਿਸੇ ਤੋਂ ਫਿਰੌਤੀ ਵਸੂਲਦੇ ਨੇ, ਉਹਨਾਂ ਦਾ ਇਹ ਮੋਡਸ ਆਪਰੈਂਡੀ ਹੈ, ਇਹ ਤਰੀਕਾ ਹੈ ਕਿ ਇਸ ਤਰੀਕੇ ਨਾਲ ਕਿਸੇ ਵੀ ਬਦਮਾਸ਼ ਨੂੰ ਹਾਇਰ ਕਰਕੇ ਉਸ ਤੇ ਉਸਦੇ ਉਸਦੀ ਪ੍ਰਾਪਰਟੀ ਤੇ ਅਟੈਕ ਕਰਵਾਉਣਾ, ਉਸ ਤੇ ਗੋਲੀਆਂ ਚਲਵਾ ਦੇਣੀਆਂ ਔਰ ਬਾਅਦ ਦੇ ਵਿੱਚ ਫਿਰੌਤੀ ਮੰਗਣੀ ਕਿ ਇਹ ਸਿਰਫ ਟ੍ਰੇਲਰ ਸੀ, ਨਹੀਂ ਤੇ ਅਸੀਂ ਅੰਜਾਮ ਦਿਖਾਵਾਂਗੇ, ਇਹ ਕਹਿ ਕੇ ਪੈਸਾ ਇਕੱਠਾ ਕੀਤਾ ਜਾਂਦਾ ਹੈ।
ਆਪਣਾ ਲਿਆਓ ਸੌਦਾ, ਆਪਣਾ ਕੱਢੋ। ਆਪਣਾ ਲਿਆਓ ਸੌਦਾ, ਆਪਣਾ ਕੱਢੋ।
ਸੋ ਇਹ ਇੱਕ ਮਹਿੰਦਰਾ ਦਾ ਸ਼ੋਰੂਮ ਹੈ ਹਿਸਾਰ ਦੇ ਵਿੱਚ ਜਿੱਥੇ ਇਹ ਫਾਇਰਿੰਗ ਹੋਈ ਹੈ ਔਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕੋਈ ਇਨੈਲੋ ਦੇ ਨੇਤਾ ਨੇ ਜਿਨ੍ਹਾਂ ਦਾ ਇਹ ਸ਼ੋਰੂਮ ਹੈ, ਜਿਨ੍ਹਾਂ ਦੀ ਏਜੰਸੀ ਹੈ, ਇਨੈਲੋ ਦੇ ਆਗੂ ਨੇ ਆਈਐਨਐਲਡੀ ਦੇ। ਔਰ ਸ਼ੋਰੂਮ ਦੇ ਬਾਹਰ ਤਿੰਨ ਬਾਈਕ ਸਵਾਰ ਤਸਵੀਰਾਂ ਦੇ ਵਿੱਚ ਦੇਖੇ ਜਾ ਸਕਦੇ ਆ।
ਆਪਣਾ ਲਿਆਓ ਸੌਦਾ, ਆਪਣਾ ਕੱਢੋ।
ਵੀਡੀਓ ਬਣਾਈ ਗਈ ਹੈ ਅੰਦਰ ਕਿਸੇ ਸ਼ਖਸ ਵੱਲੋਂ। ਤਿੰਨ ਵਿਅਕਤੀ ਨੇ, ਮੂੰਹ ਬੰਨੇ ਹੋਏ ਨੇ, ਇੱਕ ਬਾਈਕ ਤੇ ਆਉਂਦੇ ਆ, ਫਾਇਰ ਕਰਦੇ ਆ ਔਰ ਫਾਇਰ ਕਰਕੇ ਚਲੇ ਜਾਂਦੇ ਆ।
ਔਰ ਸਭ ਤੋਂ ਦਿਲਚਸਪ ਗੱਲ ਇਹ ਵੀ ਹੈ ਕਿ ਜੋ ਹਿਸਾਰ ਦਾ ਸਿਟੀ ਪੁਲਿਸ ਸਟੇਸ਼ਨ ਹੈ, ਜੋ ਹਿਸਾਰ ਦਾ ਥਾਣਾ ਸਿਟੀ ਹੈ, ਉਸ ਥਾਣਾ ਸਿਟੀ ਦੇ ਬਿਲਕੁਲ ਬੈਕ ਸਾਈਡ ਤੇ ਇਹ ਮਹਿੰਦਰਾ ਦਾ ਸ਼ੋਰੂਮ ਹੈ।
ਆਪਣਾ ਲਿਆਓ ਸੌਦਾ, ਆਪਣਾ ਕੱਢੋ।
ਹਿਸਾਰ ਥਾਣਾ ਸਿਟੀ ਦੇ ਬਿਲਕੁਲ ਬੈਕ ਸਾਈਡ ਤੇ ਇਹ ਸ਼ੋਰੂਮ ਹੈ ਜਿੱਥੇ ਇਹ ਫਾਇਰ ਕੀਤੇ ਗਏ ਨੇ। ਯਾਨੀ ਤਿੰਨੇ ਤਿੰਨ ਜਿਹੜੇ ਬਾਈਕ ਸਵਾਰ ਸੀ, ਤਿੰਨਾਂ ਦੇ ਕੋਲ ਹੀ ਅਸਲਾ ਸੀ ਔਰ ਤਿੰਨਾਂ ਨੇ ਹੀ ਫਾਇਰ ਕੀਤੇ ਨੇ। ਔਰ ਇਹ ਜਾਣਕਾਰੀ ਹੈ ਕਿ ਤੀਹ ਤੋਂ ਜ਼ਿਆਦਾ, ਕਰੀਬ ਪੰਜਾਹ ਤੱਕ ਵੀ ਫਾਇਰ ਕੀਤੇ, ਜੋ ਪ੍ਰੋਪਰ ਗਿਣਤੀ ਨਹੀਂ ਹੈ, ਪਰ ਇਹ ਮੰਨਿਆ ਜਾ ਰਿਹਾ ਹੈ ਕਿ ਪੰਜਾਹ ਦੇ ਨੇੜੇ ਵੀ ਹੋ ਸਕਦੇ ਆ।
ਆਪਣਾ ਲਿਆਓ ਸੌਦਾ, ਆਪਣਾ ਕੱਢੋ।
ਤੀਹ ਤੋਂ ਕਈ ਜ਼ਿਆਦਾ ਫਾਇਰ ਹੋਏ ਨੇ, ਜੋ ਸ਼ੁਰੂਆਤੀ ਜਾਣਕਾਰੀ ਹੈ। ਦੋ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਇੱਕ ਸੀਸੀਟੀਵੀ ਤਸਵੀਰ ਹੈ ਜਦੋਂ ਫਾਇਰਿੰਗ ਹੁੰਦੀ ਹੈ, ਜਿਸ ਦੇ ਵਿੱਚ ਕੁਝ ਲੋਕ ਭੱਜ ਕੇ ਸੱਜੇ ਖੱਬੇ ਭੱਜਦੇ ਦਿਖਾਈ ਦਿੰਦੇ ਨੇ, ਔਰ ਦੂਸਰਾ ਜਿਹੜੀ ਵੀਡੀਓ ਬਣਾਈ ਗਈ ਹੈ।
ਆਪਣਾ ਲਿਆਓ ਸੌਦਾ, ਆਪਣਾ ਕੱਢੋ।
ਸੰਦੀਪ ਸੈਣੀ ਸਾਡੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਸੰਦੀਪ, ਕਿੰਨੇ ਵਜੇ ਦੀ ਇਹ ਘਟਨਾ ਹੈ ਔਰ ਕਿੰਨੇ ਰਾਉਂਡ ਫਾਇਰ ਕਿਸ ਤਰੀਕੇ ਨਾਲ ਕੀਤੇ ਗਏ? ਕੀ ਕੋਈ ਜ਼ਖਮੀ ਵੀ ਹੋਇਆ ਇਸ ਦੇ ਵਿੱਚ ਜਾਂ ਹਵਾਈ ਫਾਇਰ ਸੀ?
जी, ये शोरूम के ऊपर बाहर जो लगा, जो नाम वगैरह लिखा हुआ था उस पर ये फायरिंग की गई है और करीब तीस से पैंतीस राउंड फायर किए गए और तीन युवक बताए जा रहे हैं कि जो आए थे और उन्होंने मुंह ढका हुआ था और उसके बाद आते ही ताबड़तोड़ फायर किए और उसके बाद ये जो महिंद्रा शोरूम है इसके अंदर गए और एक पर्ची थमाई काउंटर पर और उसमें मांग की गई कि पांच करोड़ रुपए दिए जाए और ना देने पर अंजाम बुरा होगा।
ਆਪਣਾ ਲਿਆਓ ਸੌਦਾ, ਆਪਣਾ ਕੱਢੋ। ਆਪਣਾ ਲਿਆਓ ਸੌਦਾ, ਆਪਣਾ ਕੱਢੋ।
और जानकारी के अनुसार जो ये शोरूम है ये इनेलो पार्टी के राष्ट्रीय उपाध्यक्ष है राम भक्त गुप्ता, उनका ये शोरूम बताया जा रहा है। जी
ਔਰ ਕੀ ਕੀ ਹਾਲੇ ਤੱਕ ਪੁਲਿਸ ਕੋਈ ਕੋਈ ਪੈੜ ਨੱਪ ਪਾਈ ਹੈ? ਕੌਣ ਸੀ ਇਹ?
ਆਪਣਾ ਲਿਆਓ ਸੌਦਾ, ਆਪਣਾ ਕੱਢੋ।
जी पुलिस जो कप्तान है हिसार के वो मौके पर पहुंचे थे। उनका कहना है कि जल्द ही आरोपियों को गिरफ्तार कर लिया जाएगा, लेकिन अभी तक किसी भी आरोपी की गिरफ्तारी नहीं हुई है। और बात कर ली जाए तो जो ये शोरूम है इससे महज दो सौ मीटर की दूरी पर सिटी थाना है हिसार का। जी,
हम्म तो जो जो फिरौती के लिए पर्ची फेंकी है उसमें क्या लिखा है?
उसमें लिखा हुआ है कि आप पांच करोड़ रुपए दे दें, नहीं तो अंजाम बुरा होगा। और उसमें कुछ नाम लिखे गए हैं जिसमें काला खैरापुरिया, लालू खरिया और सन, सनी खरड़िया और साजिद और इसके अलावा दो तीन नाम और लिखे गए हैं। जी
अच्छा, ये जो फायर किए हैं संदीप, ये शोरूम के अंदर की तरफ किए हैं या हवाई फायर थे?
जी शोरूम के बाहर ये फायर किए गए हैं। जो गाड़ियां खड़ी थी उन पर भी फायर किया गया है और ऊपर जो डेकोरेशन के लिए जो शीशे लगे हुए थे उन पर फायर किया गया है। और उसके बाद वो जो युवक थे वो अंदर आए और काउंटर पर जो फिरौती की पर्ची थी वो थमाकर वापस चले गए और जाते हुए बाहर भी उन्होंने फायर किया है, हवाई फायर किया है उसके बाद। और टोटल जो है तीस से पैंतीस राउंड फायर किए हैं। पुलिस ने जो काफी मात्रा में यहाँ से खोल भी बरामद किया है। जी।
ਤਾਂ ਕਿ ਕੋਈ ਜ਼ਖਮੀ ਹੋਇਆ ਸੰਦੀਪ, ਕਿਸੇ ਨੂੰ ਕੋਈ ਲੱਗੀ ਤਾਂ ਨਹੀਂ?
जी, इस मामले में कोई भी जख्मी नहीं हुआ। जो तीन बदमाश थे उन्होंने बाहर ही फायर किया, जो गाड़ियां खड़ी थी महिंद्रा की उन पर भी उन्होंने फायर किया। जी।
ਠੀਕ ਹੈ, ਸ਼ੁਕਰੀਆ ਸੰਦੀਪ ਇਸ ਜਾਣਕਾਰੀ ਦੇ ਲਈ। ਤਾਂ ਹਿਸਾਰ ਦੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਤਿੰਨ ਬਦਮਾਸ਼ ਮੋਟਰਸਾਈਕਲ ਤੇ ਆਉਂਦੇ ਨੇ, ਇੱਕ ਪਰਚੀ ਕਾਊਂਟਰ ਤੇ ਰੱਖ ਕੇ ਗਏ ਨੇ। ਜਿਵੇਂ ਸੰਦੀਪ ਦੱਸ ਰਹੇ ਸੀ ਸਾਡੇ ਸਹਿਯੋਗੀ ਕਿ ਪਹਿਲਾਂ ਬਾਹਰ ਉਹ ਫਾਇਰ ਕਰਦੇ ਨੇ ਸ਼ੋਰੂਮ ਤੇ, ਸ਼ੋਰੂਮ ਦੇ ਬਾਹਰ ਕੁਝ ਗੱਡੀਆਂ ਖੜੀਆਂ ਸੀ, ਉਹਨਾਂ ਗੱਡੀਆਂ ਤੇ ਵੀ ਫਾਇਰ ਲੱਗੇ ਔਰ ਉਸ ਤੋਂ ਬਾਅਦ ਉਹ ਅੰਦਰ ਆਉਂਦੇ ਨੇ ਔਰ ਅੰਦਰ ਆ ਕੇ ਇੱਕ ਪਰਚੀ ਰੱਖ ਕੇ ਚਲੇ ਜਾਂਦੇ ਨੇ ਔਰ ਉਸ ਪਰਚੀ ਦੇ ਵਿੱਚ ਲਿਖਿਆ ਹੈ ਕਿ ਪੰਜ ਕਰੋੜ ਰੁਪਏ ਦੀ ਫਿਰੌਤੀ ਦਿਓ, ਨਹੀਂ ਤੇ ਅੰਜਾਮ ਬੁਰਾ ਹੋਏਗਾ।
ਆਪਣਾ ਲਿਆਓ ਸੌਦਾ, ਆਪਣਾ ਕੱਢੋ।
ਇਹ ਕਹਿ ਕੇ ਉਹ ਉੱਥੋਂ ਬਾਹਰ ਨਿਕਲ ਜਾਂਦੇ ਨੇ ਔਰ ਜਾਂਦੇ ਹੋਏ ਵੀ ਹਵਾਈ ਫਾਇਰ ਕਰਦੇ ਨੇ। ਕਰੀਬ ਤੀਹ ਤੋਂ ਪੈਂਤੀ ਰਾਊਂਡ ਫਾਇਰ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਵੱਲੋਂ ਕੀਤੇ ਗਏ। ਹਾਲਾਂਕਿ ਕਿਸੇ ਨੂੰ ਗੋਲੀ ਲੱਗੀ ਨਹੀਂ, ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਕੋਈ ਜ਼ਖਮੀ ਨਹੀਂ ਹੋਇਆ।
ਆਪਣਾ ਲਿਆਓ ਸੌਦਾ, ਆਪਣਾ ਕੱਢੋ।
ਸਿਰਫ ਇਹ ਇਸ ਤਰੀਕੇ ਨਾਲ ਜਾਪ ਰਿਹਾ ਕਿ ਇੱਕ ਦਹਿਸ਼ਤ ਫੈਲਾਉਣ ਦੀ, ਡਰਾ ਕੇ ਰੰਗਦਾਰੀ ਲੈਣ ਦੀ, ਫਿਰੌਤੀ ਲੈਣ ਦੀ ਇਹ ਘਟਨਾ ਸੀ। ਡਰਾਇਆ ਗਿਆ ਪਹਿਲਾਂ ਫਾਇਰ ਕਰਕੇ, ਫਿਰ ਉਸ ਤੋਂ ਬਾਅਦ ਰੰਗਦਾਰੀ ਮੰਗੀ ਗਈ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ, ਬਹੁਤ ਸਾਰੇ ਵਪਾਰੀਆਂ ਨੂੰ ਜਾਂ ਜਿਹੜੇ ਸਰਦੇ ਪੁੱਜਦੇ ਲੋਕ ਨੇ, ਪਿਛਲੇ ਸਮੇਂ ਦੇ ਵਿੱਚ ਜੇ ਉਹਨਾਂ ਨੂੰ ਫੋਨ ਕਾਲ ਕਿਸੇ ਦੀ ਆਉਂਦੀ ਹੈ ਤਾਂ ਉਹ ਫੋਨ ਕਾਲ ਦੀ ਪਰਵਾਹ ਨਹੀਂ ਕਰਦੇ।
ਆਪਣਾ ਲਿਆਓ ਸੌਦਾ, ਆਪਣਾ ਕੱਢੋ।
ਸੋ ਉਸ ਤੋਂ ਬਾਅਦ ਇੱਕ ਨਵਾਂ ਢੰਗ ਅਪਣਾਇਆ ਹੈ ਗੈਂਗਸਟਰਾਂ ਨੇ ਕਿ ਪਹਿਲਾਂ ਫਾਇਰਿੰਗ ਕਰਵਾਈ ਜਾਂਦੀ ਹੈ ਔਰ ਫਿਰ ਉਸ ਸ਼ਖਸ ਤੋਂ ਫਿਰੌਤੀ ਮੰਗੀ ਜਾਂਦੀ ਹੈ ਕਿ ਉਹ ਡਰ ਕੇ, ਖੌਫਜ਼ਦਾ ਹੋ ਕੇ ਉਹਨਾਂ ਨੂੰ ਰੰਗਦਾਰੀ ਦੇ ਦੇਵੇ। ਇਹ ਇੱਕ ਮੋਡਸ ਆਪਰੈਂਡੀ ਹੈ, ਇੱਕ ਤਰੀਕਾ ਹੈ।
ਆਪਣਾ ਲਿਆਓ ਸੌਦਾ, ਆਪਣਾ ਕੱਢੋ।
ਪੁਲਿਸ ਪਹੁੰਚ ਚੁੱਕੀ ਹੈ, ਪੁਲਿਸ ਪੂਰਾ ਜਾਇਜ਼ਾ ਲੈ ਰਹੀ ਹੈ। ਪੁਲਿਸ ਵੱਲੋਂ ਜਿਹੜੀ ਫਾਇਰਿੰਗ ਕੀਤੀ ਗਈ ਸੀ ਉਹਦੇ ਖੋਲ ਇਕੱਠੇ ਕੀਤੇ ਗਏ ਨੇ। ਇਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਜਿੱਥੇ ਸ਼ੀਸ਼ੇ ਤੇ ਫਾਇਰ ਹੋਇਆ, ਬਾਹਰ ਕੁਝ ਗੱਡੀਆਂ ਖੜੀਆਂ ਸੀ, ਉਹਨਾਂ ਤੇ ਫਾਇਰ ਲੱਗੇ ਔਰ ਪੁਲਿਸ ਹੁਣ ਇਹ ਪਤਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇਹ ਤਿੰਨ ਬਦਮਾਸ਼ ਕੌਣ ਸੀ, ਕਿਹੜੇ ਪਾਸੇ ਗਏ। ਸਵਾਲ ਇਸ ਲਈ ਵੀ ਉੱਠਦਾ ਹੈ ਕਿ ਦੋ ਸੌ ਮੀਟਰ ਤੇ ਪੁਲਿਸ ਪੁਲਿਸ ਥਾਣਾ ਹੈ, ਪੁਲਿਸ ਸਟੇਸ਼ਨ ਹੈ ਹਿਸਾਰ ਦਾ, ਸਿਟੀ ਪੁਲਿਸ ਸਟੇਸ਼ਨ, ਉਸ ਦੀ ਬਿਲਕੁਲ ਬੈਕ ਸਾਈਡ ਤੇ ਇਹ ਏਜੰਸੀ ਹੈ।
ਆਪਣਾ ਲਿਆਓ ਸੌਦਾ, ਆਪਣਾ ਕੱਢੋ।
ਉਸ ਦੇ ਬਾਵਜੂਦ ਬਦਮਾਸ਼ ਬੇਖੌਫ ਉੱਥੇ ਫਾਇਰਿੰਗ ਕਰਕੇ ਮੋਟਰਸਾਈਕਲ ਤੇ ਬੈਠ ਕੇ ਨਿਕਲ ਜਾਂਦੇ।
ਆਪਣਾ।